ਖੇਡਾਂ ਸਾਡੇ ਜੀਵਨ ਦੇ ਲਈ ਬਹੁਤ ਮਹੱਤਵ ਰੱਖਦੀਆਂ ਨੇ। ਜਿੱਥੇ ਅੱਜ ਕੱਲ੍ਹ ਦੇ ਬੱਚੇ ਮੋਬਾਈਲਾਂ ਤੇ ਰੀਲਾਂ ਬਣਾਉਣ ਦੇ ਵਿੱਚ ਰੁੱਝੇ ਹੋਏ ਨੇ, ਉੱਥੇ ਹੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਾਲਾ ਦੀਆਂ ਦੋ ਵਿਦਿਆਰਥਣਾਂ ਪ੍ਰਭਜੋਤ ਕੌਰ ਅਤੇ ਅੰਮ੍ਰਿਤਪਾਲ ਕੌਰ ਦੀ football ਨੈਸ਼ਨਲ ਗੇਮ ਦੇ ਵਿੱਚ ਚੋਣ ਹੋਈ ਹੈ। ਇਹ ਦੋਨੋਂ ਵਿਦਿਆਰਥਣਾਂ ਦੀ ਚੋਣ ਆਸਟਰੀਆ ਵਿਖੇ ਲੱਗਣ ਜਾ ਰਹੇ ਕੈਂਪ ਦੇ ਵਿੱਚ ਹੋਈ ਹੈ। ਦੱਸ ਦਈਏ ਕਿ ਦੋਨੋਂ ਵਿਦਿਆਰਥਣਾਂ ਸਟੇਟ ਅੰਡਰ ਸਤਾਰਾਂ ਅਤੇ ਸਟੇਟ ਅੰਡਰ ਉੱਨੀ ਵੀ ਖੇਡ ਚੁੱਕੀਆਂ ਨੇ ਅਤੇ ਆਪਣੇ ਸਕੂਲ ਦੇ ਲਈ ਪਹਿਲਾ ਅਤੇ ਦੂਜਾ ਸਥਾਨ ਹਾਸਲ ਕਰ ਚੁੱਕੀਆਂ ਨੇ। ਆਪਣੇ ਸਕੂਲ ਦਾ ਉਹਨਾਂ ਨੇ ਨਾਮ ਵੀ ਰੋਸ਼ਨ ਕੀਤਾ ਤੇ ਜਦੋਂ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਆਖਿਆ ਕਿ ਅਸੀਂ ਬੱਚਿਆਂ ਦਾ ਪੂਰਨ ਤੌਰ ਤੇ ਸਾਥ ਦਿੰਦੇ ਹਾਂ ਅਤੇ ਇਹਨਾਂ ਬੱਚਿਆਂ ਦੀ ਡਾਈਟ ਦਾ ਵੀ ਪੂਰਾ ਖਿਆਲ ਰੱਖਦੇ ਹਾਂ।
ਕੀ ਨਾਮ ਹੈ ਪੁੱਤ?
ਪ੍ਰਭਜੋਤ ਕੌਰ।
ਪ੍ਰਭਜੋਤ, ਤੁਸੀਂ ਕਿਸ ਗੇਮ 'ਚ ਜਾ ਰਹੇ ਹੋ?
Football sir.
ਕਿਵੇਂ ਸਿਲੈਕਸ਼ਨ ਹੋਈ ਸੀ ਤੁਹਾਡੀ ਇਹਦੀ?
ਸਰ, ਪਹਿਲਾਂ ਕੋਟਾਲੇ ਕੈਂਪ ਲੱਗਿਆ ਸੀ ਸਾਡਾ ਇਹਦਾ ਟਾਈਗਰ ਐਂਡ ਟਾਈਗਰਸ ਦਾ, ਤੇ ਉਸ ਤੋਂ ਬਾਅਦ ਇੱਥੋਂ ਸਿਲੈਕਸ਼ਨ ਹੋਈ। ਉਸ ਤੋਂ ਬਾਅਦ ਅਸੀਂ ਦਿੱਲੀ ਲਈ ਗਏ, ਉੱਥੇ ਮਤਲਬ ਫਾਈਨਲ ਟ੍ਰਾਇਲ ਸੀ ਜੋ, ਉਹ ਫਾਈਨਲ ਟ੍ਰਾਇਲ 'ਚ ਸਾਡੀ ਸਿਲੈਕਸ਼ਨ ਹੋਈ ਆ ਟਾਈਗਰ ਐਂਡ ਟਾਈਗਰਸ, ਜੋ ਅਸੀਂ ਆਸਟਰੀਆ ਖੇਡਣ ਜਾ ਰਹੇ ਹਾਂ ਜੀ ਇੱਕ ਟ੍ਰੇਨਿੰਗ ਕੈਂਪ ਲਈ।
ਤੇ ਇਹਦੀ ਟ੍ਰੇਨਿੰਗ ਕਿਵੇਂ ਸ਼ੁਰੂ ਕੀਤੀ ਸੀ ਤੁਸੀਂ? ਕਦ ਤੋਂ ਕਰ ਰਹੇ ਹੋ ਟ੍ਰੇਨਿੰਗ ਇਹਦੀ?
ਸਰ, football ਦੀ ਟ੍ਰੇਨਿੰਗ ਅਸੀਂ ਮਤਲਬ ਮੈਂ ਫਸਟ ਕਲਾਸ ਤੋਂ ਖੇਡਦੀ ਸੀ। ਪਹਿਲਾਂ ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਦੀ ਸੀ, ਉਦੋਂ ਮੈਂ ਖੇਡਦੀ ਸੀ ਫਸਟ ਕਲਾਸ ਤੋਂ। ਜਦੋਂ ਮੈਂ ਇੱਧਰ ਸਕੂਲ ਚ ਆਈ ਤਾਂ ਫਿਰ ਮੈਂ ਇੱਥੇ ਆ ਕੇ ਛੇਵੀਂ ਤੋਂ ਟ੍ਰੇਨਿੰਗ ਸਟਾਰਟ ਕੀਤੀ ਹੈ, ਦਸਵੀਂ ਤੱਕ ਹੁਣ ਚੱਲ ਰਹੀ ਹੈ ਸਾਡੀ ਟ੍ਰੇਨਿੰਗ।
ਤੇ ਕੌਣ ਦੇ ਰਿਹਾ ਟ੍ਰੇਨਿੰਗ?
ਅਮਰਦੀਪ ਸਰ, ਸਰ ਸਾਡੇ ਕੋਚ ਨੇ ਜਿਹੜੇ।
ਸਹਿਯੋਗ ਪੂਰਾ ਆ ਰਿਹਾ?
ਹਾਂਜੀ ਸਰ, ਪੂਰਾ ਸਹਿਯੋਗ ਆ ਰਿਹਾ।
ਤੇ ਸਕੂਲ ਵੱਲੋਂ ਕਿਵੇਂ ਤੁਹਾਨੂੰ ਸਪੋਰਟ ਮਿਲਦੀ ਹੈ?
ਪੂਰੀ ਸਪੋਰਟ ਮਿਲਦੀ ਹੈ, ਹੈਲਪ ਤਾਂ ਸਰ, ਸਟੱਡੀ 'ਚ ਵੀ, ਗੇਮ 'ਚ ਵੀ ਸਪੋਰਟ ਹੈ ਸਰ ਸਾਨੂੰ ਉਹਨਾਂ ਦੀ ਪੂਰੀ।
ਤੇ ਟਾਈਮ ਕਿਵੇਂ ਦਿੰਦੇ ਸਟੱਡੀ ਤੇ ਤੁਸੀਂ ਗੇਮ ਨੂੰ ਅਲੱਗ-ਅਲੱਗ?
ਮਾਰਨਿੰਗ ਸਰ ਗਰਾਊਂਡ ਆਉਂਦੇ ਆ, ਜਲਦੀ ਉੱਠਦੇ ਆ, ਫਿਰ ਉਹਦੇ ਕਰਕੇ ਸਟੱਡੀ ਨੂੰ ਵੀ ਟਾਈਮ ਮਿਲ ਜਾਂਦਾ ਹੈ।
ਤੇ ਘਰ ਦੇ ਤੁਹਾਡੀ ਸਪੋਰਟ ਕਿੰਨੀ ਕਰਦੇ ਨੇ?
ਪੂਰੀ ਸਪੋਰਟ ਹੈ ਸਰ ਉਹਨਾਂ ਦੀ। ਉਹ ਸਾਨੂੰ ਪੂਰੇ ਮਤਲਬ ਕਹਿੰਦੇ ਨੇ ਵੀ ਤੁਸੀਂ ਪੜ੍ਹਾਈ ਵੱਲ ਵੀ ਧਿਆਨ ਦਿਓ, ਖੇਡਾਂ ਵੱਲ ਵੀ ਜ਼ਰੂਰੀ ਆ। ਉਹਨਾਂ ਦੀ ਸਪੋਰਟ ਹੈ, ਕਦੇ ਵੀ ਰੋਕਦੇ ਨਹੀਂ ਹੈਗੇ ਖੇਲਣ ਤੋਂ।
ਤੇ ਫੇਵਰਿਟ ਖਿਡਾਰੀ ਕੌਣ ਹੈ ਤੁਹਾਡਾ?
Ronaldo sir.
ਤੁਸੀਂ ਮਿਲਣਾ ਚਾਹੋਗੇ ਉਹਨੂੰ?
ਹਾਂਜੀ।
ਤੇ ਸੁਪਨਾ ਕੀ ਹੈ ਤੁਹਾਡਾ?
ਮੇਰਾ ਸੁਪਨਾ ਸਰ ਹੈਗਾ ਤਾਂ ਪੰਜਾਬ ਪੁਲਿਸ ਹੈ, ਬਟ ਮੈਂ ਬਣਨਾ ਤਾਂ ਉਹੀ ਚਾਹੁੰਦੀ ਹਾਂ।
ਤੇ ਅੱਗੇ ਕਿਵੇਂ ਦੇਖਦੇ ਹੋ ਤੁਸੀਂ ਆਪਣੇ ਭਵਿੱਖ ਨੂੰ ਇਹਨੂੰ ਲੈ ਕੇ sports?
ਸਹੀ ਲਾਈਨ ਤੇ ਚੱਲੋ ਸਰ, ਸਭ ਕੁਝ ਮਿਲਦਾ ਹੈ। ਆਪਣੇ ਆਪ ਨੂੰ ਮਤਲਬ ਪੂਰੇ ਕੌਨਫੀਡੈਂਸ ਰੱਖਣਾ ਚਾਹੀਦਾ ਵੀ ਮੈਂ ਇਹ ਕਰਨਾ ਤਾਂ ਕਰਨਾ। ਜੇ ਮਤਲਬ ਆਪਾਂ ਇਹ ਸੋਚ ਕੇ ਚੱਲਦੇ ਵੀ ਮੈਂ ਤੇ ਹੋਣਾ ਨਹੀਂ, ਫਿਰ ਉਹ ਕਦੇ ਵੀ ਨਹੀਂ ਹੋਣਾ ਹੈਗਾ।
ਤੇ ਜਿਹੜੇ ਬੱਚੇ ਅੱਜ ਕੱਲ੍ਹ ਫੋਨ ਜ਼ਿਆਦਾ ਦੇਖਦੇ ਆ, ਗੇਮ ਵੱਲ ਘੱਟ ਧਿਆਨ ਆ ਜਾਂ ਪੜ੍ਹਾਈ ਵੱਲ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ, ਫੋਨ ਨੇ ਤਾਂ ਵੀ ਕੁਝ ਨਹੀਂ ਦੇਣਾ ਹੈਗਾ। ਜੋ ਗਰਾਊਂਡ ਹੈ ਸਾਰਿਆਂ ਨਾਲ ਸਕੂਲ, ਟੀਚਰਸ, ਮਾਪੇ, ਸਾਰਿਆਂ ਨਾਲੋਂ ਪਹਿਲਾਂ ਮਾਪੇ ਵਗੈਰਾ ਜੋ ਆਪਾਂ ਨੂੰ ਮਤਲਬ ਕਹਿੰਦੇ ਨੇ ਵੀ ਪੜ੍ਹੋ ਨਾ, ਉਹਨਾਂ ਦਾ ਸੁਪਨਾ ਵੀ ਹੁੰਦਾ ਵੀ ਸਾਡਾ ਬੱਚਾ ਸਹੀ ਰਾਸਤੇ ਤੇ ਚੱਲੇ। ਆਪਾਂ ਉਹਨਾਂ ਦਾ ਸੁ- ਉਹ ਨਹੀਂ ਤੋੜ ਸਕਦੇ ਹੈਗੇ ਯਕੀਨ। ਉਹ ਸਾਡੇ ਤੇ ਯਕੀਨ ਕਰਕੇ ਸਾਨੂੰ ਬਾਹਰ ਭੇਜਦੇ ਨੇ। ਇਸ ਲਈ ਸਰ ਇਹੀ ਕਹਿਣਾ ਚਾਹੂੰਗੀ, ਆਪਣੇ ਮਾਪਿਆਂ ਦਾ ਯਕੀਨ ਕਦੇ ਨਾ ਤੋੜੋ।
Thank you.
Amritpal Kaur.
Amritpal Kaur ਪੁੱਤ, ਕਿੰਨੀ ਦੇਰ ਤੋਂ ਤੁਸੀਂ ਖੇਡ ਰਹੇ ਹੋ?
ਸਰ, ਮੈਂ ਸਿਕਸਥ ਦੇ ਲਾਸਟ ਸ਼ੁਰੂ ਕੀਤਾ ਸੀ, ਹੁਣ ਮੈਂ ਪਲੱਸ ਟੂ 'ਚ ਹਾਂ।
ਤੇ ਕਿਸ ਲੈਵਲ ਤੇ ਖੇਡ ਰਹੇ ਹੋ ਹੁਣ ਤੁਸੀਂ?
ਮੈਂ ਅੰਡਰ ਸੈਵਨਟੀਨ।
ਤੇ ਕਿੱਥੇ ਕਿੱਥੇ ਖੇਡੇ ਹੁਣ ਤੱਕ ਤੁਸੀਂ?
ਮੈਂ ਸਰ ਸਟੇਟ ਗੋਲਡ ਆ ਤੇ ਨੈਸ਼ਨਲ 'ਚ ਵੀ ਪਾਰਟੀਸਪੇਟ ਕੀਤਾ ਤਿੰਨ ਵਾਰੀ ਤੇ ਖੇਡਾਂ ਵਤਨ ਪੰਜਾਬ 'ਚ ਵੀ ਇੱਕ ਵਾਰੀ ਗੋਲਡ ਆ ਅਸੀਂ, ਤੇ ਬਾਕੀ ਹੋਰ ਵੀ ਸਟੇਟ 'ਚ ਹਰੇਕ ਸਾਲ ਪਾਰਟੀਸ- ਅਸੀਂ ਪਾਰਟੀਸਪੇਟ ਕਰਦੇ ਤੇ ਹਰੇਕ ਸਾਲ ਸਾਡੀ ਪੋਜੀਸ਼ਨ ਹੁੰਦੀ ਹੈ ਕੋਈ ਨਾ ਕੋਈ।
ਤੇ ਤੁਸੀਂ ਹੁਣ ਆਸਟ੍ਰੇਲੀਆ ਜਾ ਰਹੇ ਹੋ, ਕਿਸ ਪਰਪਸ ਨਾਲ ਜਾ ਰਹੇ ਹੋ ਇਹ ਤੁਸੀਂ?
ਸਰ, ਉੱਥੇ ਉੱਥੇ ਨਾ ਆਸਟਰੀਆ ਟ੍ਰੇਨਿੰਗ ਕੈਂਪ ਲੱਗਣਾ, ਵਰਲਡ ਬੈਸਟ ਕੋਚ ਤੋਂ ਸਾਨੂੰ ਕੋਚਿੰਗ ਮਿਲਣੀ ਆ, ਵਰਲਡ ਦੇ ਬੈਸਟ ਤੋਂ। ਮਤਲਬ ਸਾਨੂੰ ਉੱਥੇ ਕੁਛ ਵਧੀਆ ਸਿੱਖਣ ਨੂੰ ਮਿਲੂਗਾ, ਵਧੀਆ ਵੱਡੇ ਕੋਚਾਂ ਤੋਂ, ਜਿਹੜੇ ਵਰਲਡ ਦੇ ਬੈਸਟ ਕੋਚ ਨੇ, ਕੁਛ ਨਾ ਕੁਛ ਨਵਾਂ ਸਿਖਾਉਣਗੇ।
ਇਹਦੀ ਸਿਲੈਕਸ਼ਨ ਕਿਵੇਂ ਹੋਈ ਸੀ ਤੁਹਾਡੀ?
ਸਰ, ਇੱਥੇ T V nine Indian Tigers and Tigers ਤੇ ਇੱਥੇ ਸਾਡੇ ਟ੍ਰਾਇਲ ਹੋਏ ਸੀਗੇ ਹੋਮ ਗਰਾਊਂਡ 'ਚ। ਪਹਿਲਾਂ ਇੱਥੇ ਟ੍ਰਾਇਲ ਹੋਏ ਸੀਗੇ ਤੇ ਉੱਥੋਂ ਸਾਡੇ ਸਕੂਲ ਦੀ ਤਿੰਨ ਕੁੜੀਆਂ ਸਿਲੈਕਸ਼ਨ ਹੋਈ ਸੀਗੀ ਤੇ ਬਾਕੀ ਹੋਰ ਲੁਧਿਆਣੇ ਦੀ ਸੀਗੀਆਂ। ਤੇ then ਆਹ ਪੱਚੀ ਫੈਬ ਨੂੰ ਉਹਨਾਂ ਨੇ ਸਾਨੂੰ ਦਿੱਲੀ ਬੁਲਾਇਆ ਸੀ, ਜਿਹੜੇ ਸਿਲੈਕਟ ਹੋਏ ਸੀਗੇ, ਤੇ ਉੱਥੇ ਫਿਰ ਟ੍ਰਾਇਲ ਹੋਏ ਸੀਗੇ ਸੈਕਿੰਡ ਰਾਊਂਡ ਦੇ, ਤੇ ਉੱਥੇ ਫਿਰ ਉੱਥੋਂ ਉੱਥੇ ਫਿਰ ਸਿਲੈਕਸ਼ਨਾਂ ਹੋਈਆਂ ਤੇ ਉੱਥੇ ਸਰ ਮੇਰੀ ਸਿਲੈਕਸ਼ਨ ਮੇਰੀ ਹੋਈ ਸੀ, ਇੱਕ ਪ੍ਰਭਜੋਤ ਦੀ ਸੀ, ਦੋਨਾਂ ਦੀ ਸਿਲੈਕਸ਼ਨ ਹੋਈ ਸੀ ਤੇ ਦੋ ਗੁਜਰਾਤ ਦੀਆਂ ਸੀਗੀਆਂ, ਉਹਨਾਂ ਦੀ ਹੋਈ ਸੀ। ਚਾਰ ਮਤਲਬ ਪੰਜਾਬ ਦੀ ਕੁੜੀਆਂ ਸੀਗੀਆਂ, ਬਾਕੀ ਹੋਰ ਕਿਸੇ ਸਟੇਟ ਦੀਆਂ ਇੰਨੀਆਂ ਕੁੜੀਆਂ ਨਹੀਂ ਸੀ। ਹੋਰ ਕਿਸੇ ਸਟੇਟ ਦੀ ਇੱਕ ਹਰਿਆਣੇ ਦੀ ਸੀਗੀਆਂ ਦੋ, ਉਹ ਤੋਂ ਬਿਨਾਂ ਹਰੇਕ ਸਟੇਟ ਦੀ ਇੱਕ ਇੱਕ ਕੁੜੀ ਸੀਗੀ। ਪੰਜਾਬ ਦੀ ਸਭ ਤੋਂ ਵੱਧ ਸੀਗੀਆਂ ਚਾਰ ਕੁੜੀਆਂ। ਤੇ ਬਸ ਉੱਥੋਂ ਸਿਲੈਕਸ਼ਨ ਹੋਈ, then ਉਹਨਾਂ ਨੇ ਸਾਨੂੰ ਹੁਣ ਮੇਲ ਕੀਤੀ ਤੇ ਹੁਣ ਅਸੀਂ ਜਾਣਾ ਆ।
ਤੁਸੀਂ ਗੇਮ ਤੇ ਸਟੱਡੀ ਦਾ ਕਿਵੇਂ ਮੇਨਟੇਨੈਂਸ ਰੱਖਦੇ ਹੋ?
ਫਿਰ ਗੇਮ ਜਿੱਦਾਂ ਕਿ ਬਸ ਮਾਰਨਿੰਗ ਸੈਸ਼ਨ ਲਾ ਲਿਆ ਉੱਠ ਕੇ, ਤੇ ਫਿਰ ਸਕੂਲ ਆ ਕੇ, ਸਕੂਲੋਂ ਘਰੇ ਜਾ ਕੇ, ਜਿੱਦਾਂ ਕਿ ਨਹਾ ਧੋ ਕੇ ਗਰਾਊਂਡ 'ਚ ਆ ਗਏ ਤੇ ਫਿਰ ਘਰੇ ਜਾ ਕੇ ਨਹਾ ਧੋ ਕੇ ਘੰਟਾ ਕੁ ਪੜ੍ਹ ਲਿਆ, ਫਿਰ ਫਿਰ ਰੋਟੀ ਰੂਟੀ ਖਾ ਕੇ ਫਿਰ ਮਾੜਾ ਮੋਟਾ ਫੋਨ ਫਾਨ ਜਾਂ ਟੀਵੀ ਟੂਵੀ ਦੇਖਣਾ ਹੁੰਦਾ, ਫਿਰ ਸੌਂ ਜਾਈਦਾ।
ਤੇ ਤੁਹਾਨੂੰ ਸਕੂਲ 'ਚ ਕੌਣ ਕੋਚਿੰਗ ਕਰਾਉਂਦਾ ਹੁੰਦਾ ਸੀ?
ਸਰ, ਅਮਰਜੀਤ ਸਰ, ਅਮਰਜੀਤ ਸਰ ਨੇ ਸ਼ੁਰੂ ਤੋਂ ਉਹਨਾਂ ਨੇ ਕੋਚਿੰਗ ਕਰਾਈ ਆ। ਉਹ ਬੈਸਟ ਕੋਚ ਨੇ ਹੁਣ ਤੱਕ ਦੇ, ਜਿਨ੍ਹਾਂ ਤੋਂ ਵੀ ਮੈਂ ਕੋਚਿੰਗ ਦਿੱਤੀ ਆ। ਹੁਣ ਜਿੱਦਾਂ ਕਿ ਨੈਸ਼ਨਲ ਕੈਂਪ ਲਾਏ ਆ, ਉਹਨਾਂ ਤੋਂ ਅਲੱਗ ਕੋਚ ਤੋਂ ਕੋਚਿੰਗ ਮਿਲਦੀ ਆ ਤੇ ਹੁਣ ਤੱਕ ਦੇ ਸਭ ਤੋਂ ਬੈਸਟ ਕੋਚ ਇਹੀ ਰਹੇ ਨੇ ਮੇਰੇ ਤੋਂ।
ਕੀ ਡਿਫਰੈਂਟ ਹੈ ਉਹਨਾਂ ਨਾਲੋਂ ਤੁਹਾਨੂੰ?
ਸਰ ਨੇ ਕਦੇ ਅੱਜ ਤੱਕ ਸਾਨੂੰ ਕੁਛ ਗਲਤ ਨਹੀਂ, ਮਤਲਬ ਕਦੇ ਵੀ ਖਿੱਚ ਕੇ ਨਹੀਂ ਬੋਲੇ। ਉਹਨੇ ਹਮੇਸ਼ਾ ਟ੍ਰੇਨਿੰਗ ਪਿਆਰ ਨਾਲ ਦਿੱਤੀ ਹੋਈ। ਬਾਕੀ ਕੋਚ ਦੇਖਿਆ ਨਾ ਜੇ ਗਲਤੀ ਕਰਦੇ ਹੋਏ ਗਰਾਊਂਡ 'ਚ, ਉਹ ਥੱਪੜ ਮਾਰਨ ਤੱਕ ਜਾਂਦੇ ਨੇ, ਪਰ ਸਰ ਨੇ ਅੱਜ ਤੱਕ ਕਦੇ ਸਾਨੂੰ ਇੱਕ ਸ਼ਬਦ ਤੱਕ ਨਹੀਂ ਕਿਹਾ। ਉਹ ਹਮੇਸ਼ਾ ਸਾਨੂੰ ਪਿਆਰ ਨਾਲ ਕੋਚਿੰਗ ਦਿੰਦੇ, ਜਿੱਥੇ ਗਲਤੀ ਨੂੰ ਦੱਸਦੇ ਨੇ ਵੀ ਆਹ ਤੁਹਾਡੀ ਗਲਤੀ ਆ, ਉਹ ਗਲਤੀ ਨੂੰ ਸੁਧਾਰਦੇ ਨੇ ਵੀ ਤੁਸੀਂ ਐਵੇਂ ਕਰੋ, ਐਵੇਂ ਨਾ ਕਰੋ। ਤੇ ਜਿੱਦਾਂ ਅੱਗੇ ਕਿਤੇ ਜਾਣਾ ਹੁੰਦਾ, ਸਾਨੂੰ ਦੱਸਦੇ ਵੀ ਐਵੇਂ ਐਵੇਂ ਤੁਸੀਂ ਕਰੋਗੇ, ਤੁਸੀਂ ਇੱਥੇ ਏਦਾਂ ਪਹੁੰਚ ਜਾਓਗੇ। ਜਿੱਦਾਂ ਕੋਈ ਕਿਤੇ ਟ੍ਰਾਇਲ ਹੁੰਦੇ ਨੇ, ਉਹ ਖੁਦ ਪਹੁੰਚਦੇ ਨੇ ਟ੍ਰਾਇਲ ਦੇ, ਸਾਡੇ ਟ੍ਰਾਇਲ ਦੇਖਣ ਵੀ ਹਾਂ ਜੇ ਕਿਤੇ ਕੋਈ ਕਿਸੇ ਗਲਤੀ ਕਰਦੇ ਹੋਵੇ ਸਾਨੂੰ ਦੱਸਣ, ਤਾਂ ਕਿ ਸਾਡੀ ਸਿਲੈਕਸ਼ਨ ਨਾ ਹੁੰਦੇ ਹੋਏ ਵੀ ਹੋ ਜਾਵੇ, ਮਤਲਬ ਗਲਤੀ ਨਾ ਹੋਵੇ ਅਸੀਂ ਉੱਥੇ ਕੋਈ। ਤੇ ਸਰ ਵਧੀਆ ਟ੍ਰੇਨਿੰਗ ਦਿੰਦੇ ਨੇ, ਬੈਸਟ ਵਧੀਆ ਐਡਵਾਈਸ ਦਿੰਦੇ ਨੇ ਸਾਨੂੰ।
ਤੇ ਤੁਹਾਡੇ ਘਰਦਿਆਂ ਨੂੰ ਕਿਵੇਂ ਮੈਂ ਮਹਿਸੂਸ ਕਰ ਰਹੇ ਨੇ, ਕਿਵੇਂ ਸਾਥ ਦਿੰਦੇ ਆ ਉਹ ਤੁਹਾਡਾ?
ਘਰ ਦੇ ਪੂਰੀ ਸਪੋਰਟ ਦਿੰਦੇ ਨੇ, ਘਰ ਦੇ ਸਭ ਛੱਡ ਕੇ ਜਾਂਦੇ ਨੇ, ਲੈ ਕੇ ਜਾਂਦੇ ਨੇ। ਤਾਂ ਪਹਿਲਾਂ ਕਿ ਸਾਈਕਲ ਤੇ ਆ ਜਾਂਦੇ ਸੀਗੇ ਤੇ ਹੁਣ ਵੱਡੇ ਹੋ ਗਏ, ਥੋੜੀ ਟੈਨਸ਼ਨ ਕਰਦੇ ਨੇ, ਫਿਰ ਆਪ ਹੀ ਛੱਡ ਜਾਂਦੇ ਆ, ਆਪ ਹੀ ਲੈ ਜਾਂਦੇ ਆ। ਤੇ ਉੱਦਾਂ ਵੀ ਪੂਰੀ ਸਪੋਰਟ ਕਰਦੇ ਨੇ, ਕੋਈ ਚੀਜ਼ ਹੋਵੇ ਲੈਣੀ ਹੋਵੇ ਲੈ ਦਿੰਦੇ ਹੈਗੇ। ਵੈਸੇ ਤਾਂ ਅਮਰਜੀਤ ਸਰ ਨੇ ਉੱਦਾਂ ਕੋਈ ਚੀਜ਼ ਦੀ ਘਾਟ ਹੋਣ ਦਿੱਤੀ, ਜੇ ਕੋਈ ਸਾਡੇ ਕੋਲ ਸਟੱਡ ਸ਼ੌਕਸ ਕੁਛ ਵੀ ਹੋਵੇ ਸਰ ਆਪ ਹੀ ਲੈ ਆਉਂਦੇ ਆ। ਉਹਦਾ ਬਾਈ ਚਾਂਸ ਜੇ ਸਡਨਲੀ ਸਾਨੂੰ ਲੋੜ ਪਵੇ ਫਿਰ ਘਰ ਦੇ ਦੇ ਦਵਾ ਦਿੰਦੇ, ਘਰ ਦੇ ਪੂਰੀ ਸਪੋਰਟ ਕਰਦੇ ਨੇ। ਉਹਨੇ ਕਦੇ ਨਹੀਂ ਰੋਕਿਆ ਵੀ ਖੇਡਣਾ ਨਹੀਂ ਆ।
ਤੇ ਅੱਗੇ ਤੁਹਾਡੇ ਸੁਪਨੇ ਕੀ ਨੇ, ਕੀ ਕਿਵੇਂ?
ਅੱਗੇ ਸੋਚਿਆ ਇੰਡੀਆ ਵੱਲੋਂ ਖੇਡਣਾ, ਇੰਡੀਆ ਵੱਲੋਂ, ਇੰਡੀਆ ਲੈਵਲ ਤੇ ਖੇਡਣਾ।
ਫੇਵਰੇਟ ਖਿਡਾਰੀ ਕਿਹੜੇ ਨੇ ਤੁਹਾਡੇ?
ronaldo and Sunil Chhetri.
ਹਾਂਜੀ,
ronaldo ਤੇ ਸੁਨੀਲ ਛੇਤਰੀ।
ਕੀ ਲੱਗਦਾ ਹੁਣ ਤੁਸੀਂ ronaldo ਨੂੰ ਮਿਲਣਾ ਚਾਹੋਗੇ ਅੱਗੇ?
ਜੇ ਕਿਸਮਤ ਹੋਇਆ ਮਿਲਾਂਗੇ।
ਚਲੋ ਠੀਕ ਹੈ।
Thank you.
Sir, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਜੰਟ ਸਿੰਘ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਾਲਾ।
ਆ ਤੁਹਾਡੇ ਸਕੂਲ ਦੀਆਂ ਬੱਚੀਆਂ football ਦੇ ਵਿੱਚ ਸਿਲੈਕਸ਼ਨ ਹੋਈ ਹੈ ਜੀ, ਇਹ ਕਿੱਥੇ ਜਾਣਾ ਉਹਨਾਂ ਨੇ, ਕਿਸ ਚੀਜ਼ ਲਈ ਸਿਲੈਕਸ਼ਨ ਹੋਈ ਹੈ ਜੀ?
ਇਹਨਾਂ ਦੀ football ਦੇ ਲਈ ਟਾਈਗਰ ਐਂਡ ਟਾਈਗਰਸ ਦੇ ਜਿਹੜਾ ਕੈਂਪ ਹੈ ਇਹਨਾਂ ਦਾ ਆਸਟਰੀਆ ਦੇ ਵਿੱਚ ਲੱਗ ਰਿਹਾ, ਉੱਥੇ ਲਈ ਸਿਲੈਕਸ਼ਨ ਹੋਈ ਹੈ ਤੇ ਜਿਹੜਾ ਦੋ ਤੋਂ ਛੇ ਅਪ੍ਰੈਲ ਤੱਕ ਕੈਂਪ ਤੇ ਜਾਣਗੇ।
ਇਹ ਸਰ ਇਹਨਾਂ ਦੀ ਅਹ, ਜਿਹੜੀ ਤਿਆਰੀ ਆ ਕਦੋਂ ਤੋਂ ਸ਼ੁਰੂ ਹੋ ਗਈ ਸੀਗੀ ਜੀ?
ਇਹ ਲੜਕੀਆਂ ਸਾਡੇ ਕੋਲ ਜਿਹੜੀ ਪ੍ਰਭਜੋਤ ਹੈ ਇਹ ਦੋ ਹਜ਼ਾਰ ਵੀਹ ਚ ਆਈ ਹੈ ਤੇ ਦੂਜੀ ਦੋ ਹਜ਼ਾਰ ਅਠਾਰਾਂ ਚ ਸਾਡੇ ਕੋਲ ਆਈ ਹੈ ਅੰਮ੍ਰਿਤਪਾਲ ਕੌਰ। ਉਦੋਂ ਤੋਂ ਲਗਾਤਾਰ ਇਹ ਗਰਾਊਂਡਾਂ ਦੇ ਵਿੱਚ ਮਿਹਨਤ ਕਰ ਰਹੀਆਂ ਨੇ ਸਵੇਰੇ ਸ਼ਾਮ।
ਸਰ, ਕਿਹੜੀ ਕਿਹੜੀ ਕਲਾਸ ਚ ਪੜ੍ਹਦੀਆਂ ਨੇ?
ਪ੍ਰਭਜੋਤ ਹੈ ਜਿਹੜੀ ਇਹ ਦਸਵੀਂ ਕਲਾਸ ਦੀ ਵਿਦਿਆਰਥਣ ਹੈ ਤੇ ਅੰਮ੍ਰਿਤਪਾਲ ਕੌਰ ਹੈ ਜਿਹੜੀ ਇਹ ਪਲੱਸ ਟੂ ਦੀ ਵਿਦਿਆਰਥਣ।
ਇਹ ਸਰ ਲੋਕਲ ਹੀ ਰਹਿਣ ਵਾਲੀ ਹੈ?
ਪ੍ਰਭਜੋਤ ਦਾ ਪਿੰਡ ਕੋਟਾਲਾ ਹੀ ਹੈ ਤੇ ਦੂਸਰੀ ਲੜਕੀ ਜਿਹੜੀ ਅੰਮ੍ਰਿਤਪਾਲ ਕੌਰ ਹੈ ਉਹ ਟੋਡਰਪੁਰ ਪਿੰਡ ਦੀ ਹੈ।
ਸਰ, ਪੇਰੈਂਟਸ ਦਾ ਸਹਿਯੋਗ ਕਿਵੇਂ ਆ ਜੀ?
ਪੇਰੈਂਟਸ ਦਾ ਸਹਿਯੋਗ ਤਾਂ ਕਾਫੀ ਹੈ ਸਾਡੇ ਅਧਿਆਪਕ ਸਾਥੀਆਂ ਦੀ ਤਰ੍ਹਾਂ ਹੀ, ਕਿਉਂਕਿ ਉਹਨਾਂ ਜੇ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਪੇਰੈਂਟਸ ਭੇਜਣਗੇ ਤਾਂ ਹੀ ਬੱਚੇ ਨੂੰ ਅਸੀਂ ਕੁਝ ਕਰਾ ਸਕਦੇ ਹਾਂ।
ਜੀ।
ਇਹ ਪਹਿਲਾਂ ਜ਼ਿੰਮੇਵਾਰੀ ਪੇਰੈਂਟਸ ਦੀ ਹੈ ਵੀ ਜੋ ਸਾਨੂੰ ਇੱਥੇ ਤੱਕ ਭੇਜਦੇ ਨੇ ਬੱਚੇ ਤਾਂ ਹੀ ਵਧੀਆ ਬੱਚੇ ਜਿਹੜੇ ਤਿਆਰ ਹੋ ਕੇ ਅੱਗੇ ਜਾ ਸਕਦੇ।
ਇਹ ਸਰ ਕਿੱਥੇ ਕਿੱਥੇ ਹੁਣ ਤੱਕ ਖੇਡ ਕੇ ਆਈਆਂ ਨੇ?
ਇਹਨਾਂ ਨੇ ਹੁਣ ਤੱਕ ਪੰਜਾਬ ਦੇ ਵਿੱਚ ਸਤਾਰਾਂ ਗਰੁੱਪ, ਉੱਨੀ ਗਰੁੱਪ ਖੇਡਾਂ ਵਤਨ ਪੰਜਾਬ ਦੀਆਂ, ਇਹਨਾਂ ਵਿੱਚੋਂ ਪਹਿਲੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ।
ਜੀ।
ਪਿਛਲੇ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਜਿੱਤ ਰਹੀਆਂ ਨੇ ਤੇ ਬਹੁਤ ਹੀ ਮੇਨ ਪਲੇਅਰਾਂ ਦੇ ਵਿੱਚੋਂ ਨੇ। ਤੇ ਪਿਛਲੇ ਸਾਲ ਵੀ ਇਹਨਾਂ ਨੇ ਅੰਡਰ ਉੱਨੀ ਦੇ ਵਿੱਚ ਜਦੋਂ ਪੰਜਾਬ ਦੀ ਟੀਮ ਖੇਡ ਰਹੀ ਸੀ ਤਾਂ ਦੋਨੋਂ ਲੜਕੀਆਂ ਸਾਡੀਆਂ ਉਸ ਟੀਮ ਦੇ ਵਿੱਚ ਸੀ ਤੇ ਪੂਰਾ ਪਲੇਇੰਗ ਜਿਹੜੀ ਸੈੱਟ ਸੀ ਉਹਦੇ ਵਿੱਚ ਅੱਠ ਦੀਆਂ ਅੱਠ ਲੜਕੀਆਂ ਸਾਡੇ ਸਕੂਲ ਦੀਆਂ ਖੇਡ ਰਹੀਆਂ ਸੀ। ਇਹ ਦੋਨੋਂ ਜਿਹੜੀਆਂ ਪਲੇਅਰ ਸਾਡੀਆਂ ਬਾਹਰ ਜਾ ਰਹੀਆਂ ਨੇ ਕੈਂਪ ਦੇ ਲਈ ਤੇ ਇਹ ਵੀ ਉਹਦੇ ਟੀਮ ਦੀਆਂ ਮੈਂਬਰ ਸੀ।
ਸਰ, ਸਪੋਰਟਸਮੈਨ ਲਈ ਜਿਹੜੀ ਮੁੱਖ ਆ ਉਹਨਾਂ ਦੀ ਡਾਈਟ ਹੁੰਦੀ ਹੈ, ਇਹਦੀ ਡਾਈਟ ਦਾ ਕਿਵੇਂ ਅਰੇਂਜਮੈਂਟ ਕਰਵਾਉਂਦੇ ਹੋ?
ਇਹ ਬੱਚਿਆਂ ਨੂੰ ਡਾਈਟ ਹੈ ਜਿਹੜੀ ਸਾਡੇ ਇੱਥੇ ਅਸੀਂ ਵੀ ਚਲੋ ਕੋਸ਼ਿਸ਼ ਆਪਣੇ ਲੈਵਲ ਤੇ ਵੀ ਕਰਦੇ ਹਾਂ ਜਿੰਨੀ ਕੁ ਸਾਤੋਂ ਹੁੰਦੀ ਹੈ। ਸਾਡੇ ਐਨ ਆਰ I ਭਰਾ ਇਸ ਪਿੰਡ ਦੇ ਜਿੰਨੇ ਵੀ ਬਾਹਰ ਨੇ ਜਾਂ ਸਾਡੇ ਇੱਥੇ ਵੀ ਜਿਹੜੇ ਸਪੋਰਟਸ ਨਾਲ ਪਿਆਰ ਕਰਨ ਵਾਲੇ ਸਹਿਯੋਗੀ ਸੱਜਣ ਨੇ, ਉਹ ਸਾਨੂੰ ਸਮੇਂ-ਸਮੇਂ ਤੇ ਇਹਨਾਂ ਨੂੰ ਜਿਹੜੀ ਆ ਡਾਈਟ ਉਹ ਦਿੰਦੇ ਰਹਿੰਦੇ ਨੇ।
ਸਕੂਲ ਦੇ ਗਰਾਊਂਡ ਨੂੰ ਕਿਵੇਂ ਮੇਨਟੇਨ ਕਰਦੇ ਹੋ? ਕਿਉਂਕਿ football ਦਾ ਗਰਾਊਂਡ ਸਮਤਲ ਹੋਣਾ ਚਾਹੀਦਾ ਵਾ ਜੀ, ਬਿਲਕੁਲ ਨਾਜ਼ੁਕ ਚਾਹੀਦਾ, ਤੇ ਕਿਵੇਂ ਤਿਆਰ ਕਰਦੇ ਹੋ?
ਇਹ ਪਿੰਡ ਨੂੰ ਜੀ football ਦੀ ਨਰਸਰੀ ਕਿਹਾ ਜਾਂਦਾ। ਪੁਰਾਣੇ ਸਮੇਂ ਤੋਂ ਹੀ ਇਸ ਪਿੰਡ ਦੇ ਬਹੁਤ ਸਾਰੇ ਪਲੇਅਰ ਨੇ ਜਿਹੜੇ ਉਹ ਇੰਟਰਨੈਸ਼ਨਲ ਹੋਏ ਨੇ, ਤਿੰਨ ਚਾਰ ਪਲੇਅਰ ਇਸ ਪਿੰਡ ਦੇ ਪਹਿਲਾਂ ਵੀ।
ਹੂੰ ਜੀ।
ਤੇ ਹੁਣ ਸਾਡੇ ਕੋਲ ਅਮਰਜੀਤ ਸਿੰਘ ਪੀਟੀਆਈ ਨੇ ਜਾਂ ਸਾਡੇ ਕੋਲ ਇੰਦਰਜੀਤ ਕੋਚ ਨੇ ਇੱਥੇ ਪਿੰਡ ਦੇ ਹੀ, ਉਹ ਸ਼ਾਮ ਨੂੰ ਡੇਲੀ ਦੋ ਤਿੰਨ ਘੰਟੇ ਇਹਨਾਂ ਨੂੰ ਟ੍ਰੇਨਿੰਗ ਆ ਜਿਹੜੀ ਉਹ ਕਰਾਉਂਦੇ ਆ।
ਜੀ। ਜੀ।
ਸਵੇਰ ਨੂੰ ਵੀ ਲੜਕੀਆਂ ਜਿਹੜੀਆਂ ਜਾਂ ਲੜਕੇ ਨੇ ਸਾਡੇ, ਉਹ ਇਸ ਗਰਾਊਂਡ ਦੇ ਵਿੱਚ ਆਉਂਦੇ ਨੇ ਤੇ ਇਹਨੂੰ ਮੇਨਟੇਨ ਕਰਨ ਦੇ ਲਈ ਜਿਹੜਾ ਗਰਾਸ ਗਰਾਊਂਡ ਹੈ ਜਿਹੜਾ, ਅਹ, ਇਹਨੂੰ ਵੀ ਮੇਨਟੇਨ ਕਰਨ ਦੇ ਲਈ ਸਾਡੇ ਕੋਲ ਸਾਰੀ ਮਸ਼ੀਨਰੀ ਹੈ ਜਿਹੜੀ ਉਪਲਬਧ ਹੈ, ਜਿਹਦੀ ਤਿਆਰੀ ਇਹ ਅਮਰਜੀਤ ਸਿੰਘ ਹੋਣੀ ਆਪ ਹੀ ਕਰਵਾਉਂਦੇ।
ਇਹ ਸਰ ਸ਼ੁਰੂ ਤੋਂ ਹੀ ਲੜਕੀਆਂ football ਅਹ, ਚੁਣਨਾ ਚਾਹੁੰਦੀਆਂ ਸੀਗੀਆਂ ਜੀ?
ਇਹ ਜਦੋਂ ਸਾਡੇ ਕੋਲ ਅਹ, ਪਹਿਲਾਂ, ਇਹਨਾਂ ਤੋਂ ਪਹਿਲਾਂ ਰਿਸ਼ਪਾਲ ਸਿੰਘ ਕੰਗ ਹੁੰਦੇ ਸੀ ਲੈਕਚਰਰ, ਉਦੋਂ ਥੋੜਾ ਜਿਹਾ ਇੱਕ ਦੋ ਸਾਲ ਅਸੀਂ ਟੀਮਾਂ ਜਾਂਦੀਆਂ ਰਹੀਆਂ ਨੇ। ਫਿਰ ਅਮਰਜੀਤ ਸਿੰਘ ਹੋਣੀ ਜਦੋਂ ਸਾਡੇ ਕੋਲ ਬਦਲੀ ਹੋ ਕੇ ਆਏ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ, ਉਸ ਤੋਂ ਬਾਅਦ ਲਗਾਤਾਰ ਸਾਡੇ ਸਕੂਲ ਦੀਆਂ ਪੋਜੀਸ਼ਨਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਪਹਿਲੇ ਸਾਲ ਹੀ ਸਾਡੇ ਸਕੂਲ ਦੀ ਲੜਕੀ ਸੀ ਜਿਹੜੀ ਉਹ ਨੈਸ਼ਨਲ ਖੇਡ ਕੇ ਆਈ ਸੀ।
ਇਹ ਸਰ ਕਿਵੇਂ ਮੇਨਟੇਨ ਸਟੱਡੀ ਔਰ ਸਪੋਰਟਸ ਨੂੰ, football ਨੂੰ ਕਿਵੇਂ ਮੇਨਟੇਨ ਕਰਦੇ ਹੋ?
ਤੇ ਇਹ ਸਪੋਰਟਸਮੈਨ ਆ ਜਿਹੜਾ, ਉਹ ਤਾਂ ਵੈਸੇ ਐਕਟਿਵ ਬਹੁਤ ਹੁੰਦਾ, ਜੇ ਉਹ ਵਧੀਆ ਪੜ੍ਹਾਈ ਦੂਜਿਆਂ ਨਾਲੋਂ ਕਰ ਸਕਦਾ। ਤੇ ਅਸੀਂ ਦੋਨੇ ਪੱਖਾਂ ਨੂੰ ਪੂਰਾ ਬਰਾਬਰ ਲੈ ਕੇ ਚੱਲਦੇ ਹਾਂ। ਅਸੀਂ ਕਦੇ ਵੀ ਬੱਚੇ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਖੇਡਾਂ ਵਾਲੇ ਹੋ, ਤੁਸੀਂ ਨਾ ਕਲਾਸ ਲਾਓ। ਮੇਰਾ ਤਾਂ ਇਹ ਹੁੰਦਾ ਵੀ ਤੁਸੀਂ ਕਲਾਸ ਲਾਓਗੇ ਤਾਂ ਹੀ, ਜੇ ਪੜ੍ਹੋਗੇ ਤਾਂ ਵਧੀਆ ਪੋਸਟਾਂ ਤੇ ਜਾਓਗੇ।